ਦਰਸ਼ਨ ਨਾਹੀ। ਕਿ ਜੇ ਭਾਈ ਉਸ ਮਾਲਕ ਦੀ ਆਗਿਆ ਨਹੀਂ ਹੈ, ਪਰਮਿਸ਼ਨ ਨਹੀਂ ਹੈ, ਦਰਸ਼ਨ ਨਹੀਂ ਹੋਣੇ, ਦਰਸ਼ਨ ਨਹੀਂ ਸਤਿਗੁਰ ਦੇਣ ਲੱਗੇ ਆ। ਕਿ ਜੇ ਉਸ ਮਾਲਕ ਦੇ ਦਰਸ਼ਨ ਹੋ ਰਹੇ ਹਨ, ਜਿਨ੍ਹਾਂ ਦਰਸ਼ਨਾਂ ਦੇ ਸਦਕਾ ਦਰਸ਼ਨ ਪਰਸਿਆਂ ਗੁਰੂ ਕੈ ਜਨਮ ਮਰਨ ਦੁਖ ਜਾਏ। ਕਿ ਜਿਹਦੇ ਦਰਸ਼ਨ ਕਰਨ ਦੇ ਨਾਲ ਜਨਮਾਂ ਮਰਨਾਂ ਦੇ ਦੁੱਖ ਕੱਟੇ ਜਾਂਦੇ ਹੈ। ਜਨਮਾਂ ਜਨਮਾਂ ਦੀ ਤੜਫ ਲਈ ਘੁੰਮ ਰਹੀ ਆਤਮਾ ਸਿਰਫ ਇੱਕ ਦਰਸ਼ਨ ਸਦਕਾ ਹੀ ਸਾਰੇ ਦੁੱਖਾਂ ਦਾ ਨਾਸ਼ ਕਰਕੇ ਸੁੱਖਾਂ ਦੇ ਘਰ ਵਿੱਚ ਸਮਾ ਜਾਂਦੀ ਹੈ। ਪਰ ਐਸੀ ਆਤਮਾ ਵਿਰਲੀ ਹੈ ਕਿ ਜਿਸ ਨੂੰ ਅਕਾਲ ਪੁਰਖ ਦਰਸ਼ਨ ਦੇਵੇ। ਕਿ ਵਿਰਲਾ ਹੁੰਦਾ ਸੰਸਾਰ ਦੇ ਵਿੱਚ ਕਿ ਜਿਹਤੇ ਸਤਿਗੁਰ ਜੀ ਕਿਰਪਾ ਕਰ ਦੇਣ, ਮਿਹਰ ਕਰ ਦੇਣ। ਹੁਣ ਬਿਨਾਂ ਭਾਗਾਂ ਤੋਂ ਨਾ ਸਤਸੰਗਤ ਮਿਲੇ, ਨਾ ਦਰਸ਼ਨ ਹੋਣ, ਤੇ ਭਾਵ ਤਾਂ ਇਹੀ ਹੋ ਗਿਆ ਕਿ ਦੁੱਖ ਨਹੀਂ ਮਿਟਣ ਲੱਗੇ। ਦੁੱਖਾਂ ਨੇ ਸੁੱਖਾਂ ਦੇ ਵਿੱਚ ਤਬਦੀਲ ਨਹੀਂ ਹੋਣਾ। ਸੁੱਖ ਤਦ ਆਉਣੇ ਆ। ਪਾਤਸ਼ਾਹ ਨੇ ਇਹ ਵੀ ਕਹਿ ਦਿੱਤਾ, ਸੁੱਖ ਚਾਹੀਦੀ ਹੈ, ਜੋ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇ। ਰਾਮ ਦੀ, ਅਕਾਲ ਪੁਰਖ ਦੀ ਸ਼ਰਨ ਵਿੱਚ ਆ ਜਾ ਭਾਈ। ਉਸ ਦੀ ਸ਼ਰਨ ਆਇਆ ਹੀ ਸਾਰੇ ਦੁੱਖਾਂ ਦਾ ਨਾਸ ਹੋਣਾ, ਸਾਰੇ ਸੰਕਟ ਖਤਮ ਹੋਣੇ ਆ। ਕਿ ਸਤਿਗੁਰ ਪਾਤਸ਼ਾਹ ਦੀ ਸ਼ਰਨ ਆਇਆ ਹੈ, ਤੁਮ ਸਰਣਾਈ ਆਇਆ ਠਾਕੁਰ। ਕਿ ਜਦ ਉਸ ਮਾਲਕ ਦੀ ਸ਼ਰਨ ਵਿੱਚ ਆ ਗਏ ਆ, ਤਾਤੀ ਵਾ ਨਾ ਲੱਗ ਗਈ, ਪਾਰ ਬ੍ਰਹਮ ਸ਼ਰਨ। ਚੌਗਿਰਦ ਹਮਾਰੇ ਰਾਮ ਘਰ, ਦੁੱਖ ਲੱਗੇ ਨਾ ਪਾਈ। ਕਿ ਉਸ ਪ੍ਰਮਾਤਮਾ ਦੀ ਸ਼ਰਨ ਗਏ ਕਿ ਵਾਹਿਗੁਰੂ ਹੀ ਇੱਕ ਐਸੀ ਸ਼ਕਤੀ ਹੈ, ਪਾਵਰਫੁੱਲ ਹੈ, ਜਿਹੜੀ ਸ਼ਕਤੀ ਮਨੁੱਖ ਨੂੰ ਸਾਰੇ ਦੁੱਖ ਸੰਕਟਾਂ ਤੋਂ ਬਚਾਉਂਦੀ ਹੈ, ਉਹ ਹੈ ਕੇਵਲ ਤੋਂ ਕੇਵਲ ਪਰਮਾਤਮਾ। ਪਰ ਮਨੁੱਖ ਇਸ ਗੱਲ ਨੂੰ ਭੁੱਲ ਚੁੱਕੇ ਹੈ ਕਿ ਮਨੁੱਖ ਨੂੰ ਇਸ ਗੱਲ ਦਾ ਯਾਦ ਹੀ ਕੋਈ ਨਹੀਂ ਹੈ ਕਿ ਭਾਈ ਮੇਰੇ ਸਾਰੇ ਦੁੱਖ ਕੱਟਣ ਵਾਲਾ, ਮੇਰੀ ਰੱਖਿਆ ਕਰਨ ਵਾਲਾ ਵਾਹਿਗੁਰੂ ਹੈ, ਨਿਰੰਕਾਰ ਹੈ।
ਹਰ ਕੋਈ ਭੁੱਲਿਆ ਬੈਠਾ ਹੈ। ਹੁਣ ਕਈ ਦਿਨ ਤੋਂ ਖਬਰ ਚੱਲ ਰਹੀ ਹੈ ਕਿ ਸ੍ਰੀ ਹਰਿਮੰਦਰ ਸਾਹਿਬ ਨੂੰ ਬੰਬ ਨਾਲ ਉਡਾ ਦਾਂਗੇ। ਕਿ ਇਹ ਗੱਲ ਹੁੰਦੀ ਆ ਫੇਕ, ਭਾਵ ਕੇਵਲ ਤੋਂ ਕੇਵਲ ਭਾਵਨਾ ਨੂੰ ਠੇਸ ਪਹੁੰਚਾਉਣੀ ਤੇ ਦਹਿਸ਼ਤ ਦਾ ਮਾਹੌਲ ਕ੍ਰੀਏਟ ਕਰਨਾ। ਜਿਨ੍ਹਾਂ ਨੇ ਕਰਨਾ ਹੁੰਦਾ ਨਾ ਕੁਛ, ਉਹ ਇਹ ਮੇਲਾਂ ਜਾਂ ਕਿਸੇ ਸੁਨੇਹੇ ਨਹੀਂ ਭੇਜਦੇ ਹੁੰਦੇ ਮੈਂ ਆ ਰਿਹਾ। ਉਹ ਤਾਂ ਬਈ ਆਉਂਦੇ ਆ, ਸਿੱਧਾ ਹੀ ਕਰਕੇ ਚਲੇ ਜਾਂਦੇ ਆ। ਜਿਵੇਂ ਹੁਣ ਅਮਰੀਕਾ ਦੀਆਂ ਬਿਲਡਿੰਗਾਂ ਢਹੀਆਂ, ਵਰਲਡ ਟ੍ਰੇਡ ਸੈਂਟਰ, ਕਿਤੇ ਉਹਨਾਂ ਨੇ ਪਹਿਲਾਂ ਚਿੱਠੀਆਂ ਪੱਤਰ ਪਾਤੇ ਸੀ ਕਿ ਆਵਾਂਗੇ, ਢਾਵਾਂਗੇ, ਕਿ ਤੁਸੀਂ ਸੁਚੇਤ ਹੋ ਜਾਓ। ਤਾਂ ਸੁਚੇਤ ਕਰਨ ਵਾਲੀ ਗੱਲ ਹੋ ਗਈ ਨਾ, ਪਰ ਕੌਮ ਨੂੰ ਸਮਝ ਆਵੇ ਕਦੋਂ? ਕਿ ਕੌਮ ਨੂੰ ਸਮਝਾਵੇ ਕਿਹੜਾ? ਇੱਕ ਕਮਲਾ ਸਮਝਾਵੇ ਵਿਹੜਾ, ਜੇ ਵਿਹੜਾ ਹੀ ਕਮਲਾ ਤੇ ਸਮਝਾਵੇ ਕਿਹੜਾ? ਇਸ ਗੱਲ ਦੀ ਕਿਸੇ ਨੂੰ ਫਿਕਰ ਹੀ ਨਹੀਂ ਹੈ, ਚਿੰਤਾ ਹੀ ਨਹੀਂ ਹੈ ਕਿ ਜਿਹੜਾ ਮੇਰਾ ਸਤਿਗੁਰ, ਜਿਸ ਦੇ ਦਰ ਤੇ ਜਾ ਕੇ ਸਤਿਗੁਰ ਮੇਰਾ ਮਾਰ ਜਿਵਾਲੇ, ਕਿ ਮੁਰਦਿਆਂ ਨੂੰ ਜੀਂਦੇ ਕਰਨ ਵਾਲਾ, ਜਿਸ ਨੂੰ ਖੁਦ ਅਕਾਲ ਪੁਰਖ ਨੇ ਸਾਜਿਆ ਹੋਵੇ, ਜਿਸ ਧਰਤੀ ਨੂੰ, ਜਿਸ ਹਰਮੰਦਰ ਨੂੰ ਸਾਹਿਬ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਨੇ ਉਸ ਮਹਾਨ ਰੂਹਾਨੀਅਤ ਰੂਹ ਦੇ ਕੋਲੋਂ ਨੀਂਹ ਪੱਥਰ ਰਖਵਾਇਆ ਹੋਵੇ। ਭਲਾ ਸੋਚੋ ਕਿ ਜਿਹਦੀ ਰੱਖਿਆ ਖੁਦ, ਹੁਣ ਕਹਿੰਦੇ ਆ ਨਾ ਸ਼ਹੀਦੀ ਪਹਿਰੇ ਆਉਂਦੇ ਆ, ਤੇ ਸ਼ਹੀਦਾਂ ਤੋਂ ਵੀ ਕੀ ਕਰਾਉਣਾ ਜੇ ਉਹ ਰੱਖਿਆ ਨਹੀਂ ਕਰਨਗੇ। ਕਿ ਜਿਸ ਸ਼ਹੀਦ ਦੇ ਨਾਂ ਤੇ ਅੱਜ ਲੋਕ ਕਮਾਈਆਂ ਖਾਂਦੇ ਆ ਠੱਗਾਂ ਠੋਰੀਆਂ ਕਰ ਕਰਕੇ, ਕਿ ਥੋੜੇ ਜਿਹੇ ਕਦਮਾਂ ਤੇ ਦੂਰ ਆ ਨਾ ਸਥਾਨ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ, ਉਹਨਾਂ ਦੀ ਕੁਰਬਾਨੀ ਨੂੰ ਭੁੱਲ ਗਏ ਆ, ਉਹਨਾਂ ਦੀ ਸੇਵਾ ਭਗਤੀ ਨੂੰ ਭੁੱਲ ਗਏ ਆ ਕਿ ਉਹਨਾਂ ਨੇ ਰਾਮਦਾਸ ਮਹਾਰਾਜ ਦੇ ਇਸ ਪਾਵਨ ਪਵਿੱਤਰ ਅਸਥਾਨ ਦੀ, ਉਹਨਾਂ ਦੀ ਜੇ ਕਿਸੇ ਨੇ ਦੁਰਗਤੀ ਕੀਤੀ ਹੈ, ਕੋਈ ਮਾੜੀ ਨਿਗਾਹ ਰੱਖੀ ਹੈ, ਤੇ ਉਹਨਾਂ ਨੂੰ ਸੋਧਾ ਲਾਉਣ ਦੀ ਖਾਤਰ ਕਿ ਵਡੇਰੀ ਉਮਰ ਦੇ ਵਿੱਚ ਜਾ ਕੇ, ਕਿ ਜਿੱਥੋਂ ਸਾਤੋਂ ਇੱਕ ਚਮਚਾ ਨਹੀਂ ਚੱਕ ਹੁੰਦਾ ਹੈ, ਤੇ ਉਹਨਾਂ ਨੇ ਭਾਈ 1.25 ਸੇਰ ਦਾ, ਕੋਈ ਕਿੰਨਾ ਕਹਿੰਦਾ, ਕੋਈ ਕਿੰਨਾ ਕਹਿੰਦਾ, ਕੋਈ 40 ਸੇਰ ਕਹਿੰਦਾ, ਕਿ ਜੋ ਵੀ ਸੀ ਭਾਈ, ਉਹਨਾਂ ਨੇ ਖੰਡਾ ਚੁੱਕਿਆ ਤੇ ਖੰਡਾ ਚੁੱਕਿਆ ਤੇ ਖੰਡਾ ਐਸਾ ਵਾਹਿਆ ਕਿ ਜੰਗ ਦੇ ਵਿੱਚ ਸੀਸ ਵੀ ਕੱਟਿਆ ਗਿਆ। ਤਦ ਵੀ ਸ਼ਹੀਦਾਂ ਨੇ ਸੀਸ ਤਲੀ ਤੇ ਰੱਖ ਕੇ ਉਸ ਜਗ੍ਹਾ ਤੇ ਆਏ ਤੇ ਗੁਰੂ ਮਹਾਰਾਜ ਦੇ ਅੱਗੇ ਚਰਨੀ ਆਪਣਾ ਸੀਸ ਰੱਖਿਆ ਤੇ ਬੇਨਤੀ ਕੀਤੀ, ਪਾਤਸ਼ਾਹ, ਜਿੰਨੀ ਨਿਭਾ ਸਕਦੇ ਸੀ ਨਿਭਾ ਲਈ, ਬਾਕੀ ਆਪ ਜਾਣੀ ਜਾਣ ਹੋ, ਗਲਤੀਆਂ ਹੋ ਗਈਆਂ, ਬਖਸ਼ ਦਿਓ। ਕਿ ਸਤਿਗੁਰੂ ਪਾਤਸ਼ਾਹ ਜੀ, ਜਦੋਂ ਜਦੋਂ ਵੀ ਮੌਕਾ ਦਵੋਗੇ, ਅਸੀਂ ਤੁਹਾਡੀ ਇਸ ਪਾਵਨ ਪਵਿੱਤਰ ਸਥਾਨ ਦੀ ਸੇਵਾ ਵਾਸਤੇ ਹਮੇਸ਼ਾ ਤਤਪਰ ਰਹਾਂਗੇ। ਹੁਣ ਥੋੜੀ ਜਗ੍ਹਾ ਤੇ ਸ਼ਹੀਦ ਆ ਜਾਂਦੇ ਆ, ਕਹਿੰਦੇ ਚੁਪਹਿਰੇ ਦੇ ਵਿੱਚ ਸ਼ਹੀਦ ਆਉਂਦੇ ਆ। ਅੱਛਾ, ਸ਼ਹੀਦਾਂ ਨੂੰ ਨਹੀਂ ਪਤਾ ਕਿ ਦਰਬਾਰ ਸਾਹਿਬ ਤੇ ਕੋਈ ਅਟੈਕ ਕਰਨ ਲੱਗੇ ਆ, ਕੋਈ ਬੰਬ ਸੁੱਟਣ ਲੱਗੇ ਆ, ਜਾਂ ਤੁਹਾਨੂੰ ਵਿਸ਼ਵਾਸ ਨਹੀਂ ਹੈ। ਇੱਕ ਪਾਸੇ ਕਹਿੰਦੇ ਆ ਸ਼ਹੀਦ ਆਉਂਦੇ ਆ, ਦੂਸਰੇ ਪਾਸੇ ਵਿਸ਼ਵਾਸ ਹੀ ਕੋਈ ਨਹੀਂ ਹੈ। ਭਾਈ, ਜਿਨ੍ਹਾਂ ਨੇ ਆਪਣਾ ਸੀਸ ਧੜ ਤੋਂ ਅਲੱਗ ਹੋਣ ਤੋਂ ਉਪਰੰਤ ਉਸ ਦਰਬਾਰ ਦੀ ਸੇਵਾ ਕੀਤੀ ਹੈ, ਉਸ ਹਰਿਮੰਦਰ ਸਾਹਿਬ ਦੀ, ਉਹਨਾਂ ਦੀ ਰੱਖਿਆ ਵਾਸਤੇ ਆਪਣੇ ਪ੍ਰਾਣਾਂ ਦੀ ਆਹੂਤੀ ਦਿੱਤੀ ਹੈ। ਅੱਜ ਤੁਹਾਡੇ ਕਹਿਣ ਦੇ ਮੁਤਾਬਕ ਹੀ ਕਿ ਕੌਮ ਹੀ ਕਹਿੰਦੇ ਨੇ ਸ਼ਹੀਦ ਆਉਂਦੇ ਆ, ਸ਼ਹੀਦ ਆਉਂਦੇ ਆ, ਅੱਛਾ ਫਿਰ ਹੁਣ ਨਹੀਂ ਆਉਣਗੇ। ਭਾਵ ਭਰੋਸਾ ਹੀ ਨਹੀਂ, ਵਿਸ਼ਵਾਸ ਹੀ ਨਹੀਂ ਹੈ, ਗੁਰੂ ਰਾਮਦਾਸ ਪਾਤਸ਼ਾਹ ਤੇ ਭਰੋਸਾ ਨਹੀਂ ਹੈ। ਤੇ ਜੇ ਭਰੋਸਾ ਨਹੀਂ ਹੈ, ਭਰੋਸੇ ਤੋਂ ਬਗੈਰ ਗੁਰੂ ਨਹੀਂ ਮਿਲਦਾ, ਗੁਰੂ ਦਾ ਆਸ਼ੀਰਵਾਦ ਨਹੀਂ ਮਿਲਦਾ। ਵਿਸ਼ਵਾਸ ਧਰਮ ਦੀ ਪਹਿਲੀ ਨੀਂਹ ਹੈ। ਜੇ ਪਹਿਲੀ ਇੱਟ ਹੁੰਦੀ ਹੈ ਨਾ, ਇਹ ਧਰਮ ਦੀ ਵਿਸ਼ਵਾਸ ਹੁੰਦੀ ਹੈ। ਜਾ ਕੇ ਮਨ ਗੁਰ ਕੀ ਪ੍ਰਤੀਤ, ਤੀਜੈ ਨ ਆਵੇ ਹਰ ਪ੍ਰਭ ਚੀਤ। ਭਰੋਸਾ ਹੈ ਨਹੀਂ ਹੈ, ਵਿਸ਼ਵਾਸ ਹੈ ਨਹੀਂ ਹੈ ਕਿ ਜਿੱਥੇ ਫੋਰਸਾਂ ਲਾ ਰਹੇ ਆ, ਉਹਦੇ ਕੋਲ ਤਾਂ ਮਾਲਕ ਉਹਦਾ ਆਪਣੀ ਸ਼ਹੀਦੀ ਸੈਨਾ ਫੌਜ ਹੈ ਭਾਈ। ਸ਼ਹੀਦ ਆਉਂਦੇ ਆ, ਤੁਹਾਡੇ ਕਹੇ ਤੇ ਆ ਜਾਂਦੇ ਆ, ਤੁਹਾਡੇ ਘਰਾਂ 'ਚ ਆ ਜਾਂਦੇ ਆ। ਜਿੱਥੇ ਕੋਈ ਮੰਜਾ ਡਾਹੁਣ ਨੂੰ ਜਗ੍ਹਾ ਨਹੀਂ, ਉੱਥੇ ਕਹਿੰਦੇ ਸਾਡੇ ਸ਼ਹੀਦਾਂ ਦੀ ਜਗ੍ਹਾ ਨਿਕਲੀ ਆਈ ਹੈ। ਤੇ ਭਾਈ ਜਿੱਥੋਂ ਸ਼ਹੀਦ ਬਣੇ ਨੇ, ਜਿਸ ਸਥਾਨ ਦੀ ਸੇਵਾ ਕਰਕੇ ਉਹ ਹੁਣ ਤੁਹਾਡੇ ਬੰਨੇ ਤਾਂ ਹੋ ਗਏ, ਭਾਵ ਉਸ ਸਥਾਨ ਤੇ ਨਹੀਂ ਜਾਣਗੇ। ਕਿੰਨੀ ਵੱਡੀ ਮਨਮਤ ਲਈ ਬੈਠੇ ਆ ਨਾ ਅਸੀਂ ਕਿ ਹਰ ਇੱਕ ਜਦੋਂ ਵੀ ਐਸਾ ਕੋਈ ਘਟਨਾਕ੍ਰਮ ਵਰਤਦਾ ਨਾ, ਉਹ 'ਚੋਂ ਗਿਆਨ ਬਹੁਤ ਨਿਕਲਦਾ। ਹੁਣ ਤੁਸੀਂ ਸ਼ਹੀਦਾਂ ਨੂੰ ਮੰਨਦੇ ਹੋ, ਤੁਹਾਡੇ ਨਾਲ ਹੋ ਜਾਂਦੇ ਆ ਕਿ ਜਿਵੇਂ ਤੁਸੀਂ ਕਹਿੰਦੇ ਹੋ ਭਾਈ ਸ਼ਹੀਦ ਆਉਂਦੇ ਆ, ਚੁਪਹਿਰੇ ਦੀ ਬਾਣੀ 'ਚ ਹਾਜ਼ਰੀ ਲੱਗਦੀ ਹੈ ਆ ਕੇ, ਤੇ ਫਿਰ ਵੀ ਤੁਹਾਨੂੰ ਦਰਬਾਰ ਸਾਹਿਬ ਦੀ, ਹਰਿਮੰਦਰ ਸਾਹਿਬ ਦੀ ਚਿੰਤਾ ਕਾਹਦੀ ਹੈ? ਤੁਹਾਨੂੰ ਦਰਬਾਰ ਸਾਹਿਬ ਦੀ ਕਾਹਦੀ ਚਿੰਤਾ ਹੋਊਗੀ? ਤੇ ਸ਼ਹੀਦਾਂ ਨੇ ਤਾਂ ਭਾਈ ਉੱਥੇ ਫਿਰ ਤੁਹਾਡੇ ਕਹੇ ਤੇ ਆ ਗਏ ਤੇ ਦਰਬਾਰ ਸਾਹਿਬ ਦੀ ਸੇਵਾ ਵਾਸਤੇ ਉਹਨਾਂ ਨੇ ਤਤਪਰ ਹੋਣਾ ਹੀ ਹੋਣਾ। ਕਿਹਦੀ ਮਜਾਲ ਹੈ? ਤੁਹਾਨੂੰ ਕਿਸੇ ਤੇ ਵਿਸ਼ਵਾਸ ਨਹੀਂ, ਨਾ ਗੁਰੂ ਤੇ ਵਿਸ਼ਵਾਸ ਹੈ, ਨਾ ਸ਼ਹੀਦਾਂ ਤੇ ਵਿਸ਼ਵਾਸ ਹੈ। ਇੱਕ ਪਾਸੇ ਕਹਿ ਦਿੰਦੇ ਆਉਂਦੇ ਆ, ਦੂਸਰੇ ਪਾਸੇ ਆਪ ਹੀ ਆਪਦੇ ਪਹਿਰੇ ਲਾਈ ਨੇ। ਫਿਕਰ ਹੋ ਗਈ, ਚਿੰਤਾ ਹੋ ਗਈ ਕੌਮ ਨੂੰ ਕਿ ਇੰਨਾ ਵੀ ਦਿਮਾਗ ਨਹੀਂ ਹੈ, ਜਿਹਨੇ ਕਰਨਾ ਉਹਨੇ ਭਾਈ ਦੱਸਣਾ ਨਹੀਂ ਹੁੰਦਾ, ਉਹ ਤਾਂ ਕਰਕੇ ਤੁਰ ਜਾਂਦੇ ਹੈ। ਇਹ ਤਾਂ ਇੱਕ ਅਫਵਾਹ ਹੁੰਦੀ ਹੈ, ਇਹਨਾਂ 'ਚ ਕੁਝ ਵੀ ਸੱਚ ਨਹੀਂ ਹੁੰਦਾ। ਇਹ ਤਾਂ ਕੇਵਲ ਤੋਂ ਕੇਵਲ ਇੱਕ ਦਹਿਸ਼ਤ ਦਾ ਮਾਹੌਲ ਬਣਾਉਣਾ, ਅੰਦਰ ਹਿਰਦਿਆਂ 'ਚ ਨਫ਼ਰਤ ਫੈਲਾਉਣੀ, ਇਹੀ ਇਹਦਾ ਕੰਮ। ਪਰ ਸਿੱਖਾ ਤੂੰ ਤਾਂ ਸਮਝ, ਉਹ ਤੂੰ ਤਾਂ ਆਪਣੇ ਗੁਰੂ ਨਾਨਕ ਸਾਹਿਬ ਤੇ ਭਰੋਸਾ ਕਰ, ਤੇਰਾ ਗੁਰੂ ਨਾਨਕ ਸਾਹਿਬ ਤੇ ਭਰੋਸਾ ਹੀ ਨਹੀਂ, ਵਿਸ਼ਵਾਸ ਹੀ ਨਹੀਂ ਹੈ। ਤੇ ਤਾਂ ਹੀ ਤਾਂ ਭਾਈ ਦਰ ਦਰ ਦੀਆਂ ਠੋਕਰਾਂ ਖਾਨਾ, ਨਰਕਾਂ ਦੇ ਵਿੱਚ ਘੁੰਮਦਾ ਫਿਰਦਾ ਮੈਂ। ਕਿ ਗੁਰੂ ਦੀ ਜੇ ਸ਼ਰਨ ਤੂੰ ਆ ਗਿਆ, ਕਿ ਗੁਰਬਾਣੀ ਕਹਿੰਦੀ ਹੈ ਕਿ ਹਰ ਕੋਈ ਇਨਸਾਨ ਕਹਿੰਦਾ ਗੁਰੂ ਦੀ ਸ਼ਰਨ ਚੱਲੀਏ, ਦੁੱਖਾਂ ਤੋਂ ਬਚਾਂਗੇ। ਪਰ ਜਿਹੜਾ ਗੁਰੂ ਤੈਨੂੰ ਦੁੱਖਾਂ ਤੋਂ ਬਚਾਏਗਾ, ਸੰਕਟਾਂ ਤੋਂ ਬਚਾਏਗਾ, ਉਹਦੇ ਤੇ ਆਪਦੇ ਤੇ ਦੁੱਖ ਆਵੇ ਤੇ ਉਹ ਮਿਟਾਊਗਾ ਨਹੀਂ। ਉਹ ਹਰਿਮੰਦਰ ਸਾਹਿਬ ਹੈ, ਇੱਕ ਇਮਾਰਤ ਬਿਲਡਿੰਗ ਨਹੀਂ ਹੈ, ਇੱਕ ਸਤਿਗੁਰੂ ਪਾਤਸ਼ਾਹ ਜੀ ਗੁਰੂ ਅਰਜਨ ਦੇਵ ਮਹਾਰਾਜ ਦਾ ਉਹ ਅਸਥਾਨ ਜਿਸ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਕਹਿੰਦੇ। ਅਸਲ ਦੇ ਵਿੱਚ ਜੇ ਇੱਥੇ ਦਾ ਇਤਿਹਾਸ, ਇੱਥੇ ਦਾ ਜੋ ਮੇਨ ਮਨੋਰਥ ਮਕਸਦ ਹੈ, ਜੋ ਸਤਿਗੁਰੂ ਪਾਤਸ਼ਾਹ ਨੇ ਸਮਝਾਇਆ, ਸਮਝ ਜਾਵੋਗੇ ਤੇ ਪਤਾ ਲੱਗ ਜਾਏਗਾ ਕਿ ਉਸ ਸਥਾਨ ਤੇ ਸੋਨੇ ਕਰਕੇ ਉਹਦੀ ਮਹਿਮਾ ਨਹੀਂ ਹੈ ਕਿ ਉਹਦੇ ਤੇ ਸੋਨਾ ਚੜ੍ਹਿਆ, ਉਹ ਤਾਂ ਨਾ ਵੀ ਹੋਵੇ। ਇਹ ਤਾਂ ਅਸੀਂ ਮਹਿਮਾ ਮਿਟਾਉਣ ਦੀ ਗੱਲ ਕੀਤੀ ਹੈ, ਸੋਨਾ ਚੜ੍ਹਾ ਕੇ ਮਹਿਮਾ ਵਧਾਈ ਨਹੀਂ ਹੈ। ਕਿ ਜਾ ਕੇ ਦੇਖੋ ਭਾਈ ਉਹਨਾਂ ਸਥਾਨਾਂ ਦੇ ਉੱਤੇ ਕਿ ਜਿੱਥੇ ਗੁਰਾਂ ਦੀਆਂ ਨਿਸ਼ਾਨੀਆਂ, ਇਸ ਤਾਂ ਖੈਰ ਸਭ ਕੁਝ ਮਿਟਾਈ ਜਾ ਰਹੇ ਆ, ਸਰਹੰਦ ਦੀ ਦੀਵਾਰ ਤੱਕ ਮਿਟਾ ਦਿੱਤੀ, ਹੋਰ ਕਿੰਨੇ ਕੁਛ, ਬਸ ਕਿੱਧਰੋਂ ਸਿਆਣੇ ਆ ਗਏ ਹੈ। ਕੋਈ ਜਿੱਧਰ ਨੂੰ ਤੁਰਨਾ ਭਾਈ, ਕੌਮ ਵਾਸਤੇ ਕੋਈ ਐਜੂਕੇਸ਼ਨ ਦਾ ਪ੍ਰਬੰਧ ਕਰੋ, ਕੋਈ ਹੈਲਥ ਦਾ ਪ੍ਰਬੰਧ ਕਰੋ, ਕਿ ਜਿਹਦੇ ਸਦਕੇ ਇਹਨਾਂ ਨੂੰ ਹੈਲਥ ਮਿਲਦੀ ਨਹੀਂ। ਅਕਸਰ ਨੂੰ ਫਿਰ ਕਿੱਥੇ ਤੁਰਦੇ ਆ? ਕਿ ਧਾਗੇ ਤਵੀਤਾਂ ਵੱਲ ਤਾਂ ਤਦੀ ਤੁਰਦੇ ਆ ਨਾ। ਉਦੋਂ ਚੰਗਾ ਕੋਈ ਚੰਗਾ ਹੌਸਪੀਟਲ ਬਣਾਓ ਭਾਈ, ਕਾਰ ਸੇਵਾ ਵਾਲੇ ਬਾਬੇ ਜੀ, ਚੰਗੇ ਹੌਸਪੀਟਲ ਬਣਾਓ ਜਿੱਥੇ ਸਿੱਖ ਭਟਕੇ ਨਾ, ਜਿੱਥੇ ਉਹਦਾ ਸਹੀ ਇਲਾਜ ਹੋਵੇ ਸਰੀਰਕ ਤੌਰ ਤੇ।
ਤੇ ਉਹਨੂੰ ਚੰਗੀ ਸਮਝ ਆਵੇ, ਉਹਦੇ ਵਾਸਤੇ ਐਜੂਕੇਸ਼ਨ ਦੇ ਸਕੂਲ ਕਾਲਜ ਖੋਲ੍ਹੇ ਜਾਣ। ਇਹ ਕੰਮ ਕਰੋ। ਆਹ ਕੀ ਹੈ, ਨਿਸ਼ਾਨੀਆਂ ਗੁਰਾਂ ਦੀ ਮਿਟਾਈ ਜਾ ਰਹੇ ਹੋ, ਤੇ ਤੁਸੀਂ ਤਾਂ ਆਪ ਹੀ ਮਿਟਾਈ ਜਾ ਰਹੇ ਹੋ ਭਾਈ। ਤੇ ਦੂਸਰੇ ਨੇ ਫਿਰ ਹੌਸਲਾ ਕਰ ਲਿਆ ਵੀ ਮੈਂ ਵੀ ਨਫ਼ਰਤ ਮਿਟਾ ਬੈਠਾ, ਦਰਬਾਰ ਮਿਟਾ ਦੇਵਾਂ। ਜਿਸ ਨੂੰ ਕੋਈ ਮਿਟਾ ਸਕਦਾ? ਨਹੀਂ ਮਿਟਾ ਸਕਦਾ ਭਾਈ। ਇਹ ਸ੍ਰੀ ਹਰਿਮੰਦਰ ਸਾਹਿਬ ਨੂੰ ਤਾਂ ਵੱਡੇ ਵੱਡੇ ਅਹਿਮਦ ਸ਼ਾਹ ਅਬਦਾਲੀ ਵਰਗੇ ਆ ਗਏ, ਉਹ ਨਹੀਂ ਮਿਟਾ ਸਕੇ ਭਾਈ, ਕਿਉਂਕਿ ਇਹ ਸਤਿਗੁਰੂ ਪਾਤਸ਼ਾਹ ਜੀ ਦੇ, ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਕਰ ਕਮਲਾਂ ਨਾਲ ਸਾਈਂ ਮੀਆਂ ਮੀਰ ਜੀ ਰੂਹਾਨੀਅਤ ਦੀ ਰੂਹ, ਰੂਹਾਨੀਅਤ ਰੂਹ ਜਿਹੜੇ ਪ੍ਰਮਾਤਮਾ ਨਾਲ ਮਿਲੇ ਹੋਏ ਆ, ਉਹਨਾਂ ਨੇ ਇੱਟ ਰੱਖੀ ਹੋਵੇ ਤਾਂ ਕੋਈ ਚੁੱਕ ਦੇਵੇਗਾ? ਨਹੀਂ ਹੋ ਸਕਦਾ। ਪਰ ਤੁਹਾਨੂੰ ਵਿਸ਼ਵਾਸ ਨਹੀਂ। ਜਿਵੇਂ ਬੇਨਤੀ ਕੀਤੀ ਹੈ ਨਾ ਕਿ ਸ਼ਹੀਦ ਆਉਂਦੇ ਆ, ਚਲੋ ਮੰਨ ਲਿਆ ਆਉਂਦੇ ਆ ਵੀ, ਤੁਹਾਡੀ ਮੰਨ ਲੈਂਦੇ ਆ, ਰੋਜ਼ ਆਉਂਦੇ ਆ ਬਈ। ਅੱਛਾ, ਉਹ ਸ਼ਹੀਦ ਤੁਹਾਡੀਆਂ ਗੱਲਾਂ ਸੁਣ ਲੈਣਗੇ ਤੇ ਹਰਿਮੰਦਰ ਸਾਹਿਬ ਦੇ ਉੱਤੇ ਕੋਈ ਅਟੈਕ ਹੋਵੇ ਤੇ ਉੱਥੇ ਨਹੀਂ ਆਉਣਗੇ। ਕੋਈ ਇੱਕ ਗੱਲ ਤਾਂ ਦੱਸ ਦਿਓ ਕਿਹੜੀ ਸੱਚੀ ਹੈ ਵੀ ਸ਼ਹੀਦ ਝੂਠੇ ਆ ਕਿ ਸਾਡਾ ਜੋ ਉਹਨਾਂ ਤੇ ਵਿਸ਼ਵਾਸ ਰੱਖਿਆ ਹੋਇਆ ਉਹ ਝੂਠਾ ਹੈ, ਤਾਂ ਐਵੇਂ ਠੱਗਾ ਠੋਰੀਆਂ ਕਰਦੇ ਆ। ਜਾਂ ਤਾਂ ਸਿੱਧਾ ਕਹੋ, ਬਾਕੀ ਠੱਗਾ ਠੋਰੀਆਂ ਭਾਈ। ਗੁਰੂ ਤੇ ਵਿਸ਼ਵਾਸ ਹੈ, ਗੁਰੂ ਨਾਨਕ ਸਾਹਿਬ ਤੇ ਵਿਸ਼ਵਾਸ ਹੈ, ਤੇ ਜਿਹੜਾ ਸਿੱਖ ਗੁਰੂ ਦੀ ਸ਼ਰਨੀ ਚਲਿਆ ਜਾਂਦਾ, ਤਾਤੀ ਵਾਉ ਨਾ ਲਾਗੀ, ਪਾਰ ਬ੍ਰਹਮ ਸਰਣਾਈ, ਚਉਗਿਰਦ ਹਮਾਰੇ ਰਾਮ ਕਾਰ, ਦੁੱਖ ਲੱਗੇ ਨਾ ਪਾਈ। ਜਿਸ ਬਾਣੀ ਨੂੰ ਪੜ੍ਹ ਕੇ ਸੁਣ ਕੇ, ਆਮ ਹੀ ਕਹਿੰਦੇ ਆ ਨਾ, ਬਾਣੀ ਪੜ੍ਹਿਆ ਕਰ, ਦੁੱਖ ਤਕਲੀਫਾਂ ਦੂਰ ਹੋਣਗੀਆਂ, ਭੂਤ ਪ੍ਰੇਤਾਂ ਦੂਰ ਹੋਣੀਆਂ, ਸੰਕਟ ਦੂਰ ਹੋਣਗੇ। ਜਿੱਥੇ ਭਾਈ ਅੱਠੇ ਪਹਿਰ ਗੁਰਬਾਣੀ ਦਾ ਪ੍ਰਵਾਹ ਚੱਲਦਾ ਹੋਵੇ, ਉਸ ਹਰਿਮੰਦਰ ਸਾਹਿਬ ਨੂੰ ਕੌਣ ਛੂਹ ਸਕਦਾ ਬਈ? ਨਹੀਂ ਢਾਹ ਸਕਦਾ। ਉਹਨੂੰ ਢਾਉਣ ਵਾਲੇ ਖੁਦ ਢਹਿ ਗਏ ਆ, ਉਹ ਖੁਦ ਖਤਮ ਹੋ ਗਏ ਆ। ਆਪਣੇ ਮਨ ਨੂੰ ਇਕਾਗਰਤਾ ਵਿੱਚ ਰੱਖਿਆ ਕਰੋ, ਗੁਰੂ ਨਾਨਕ ਪਾਤਸ਼ਾਹ ਦੇ ਉਪਦੇਸ਼ ਤੇ ਚੱਲਿਆ ਕਰੋ, ਗੁਰਬਾਣੀ ਨੂੰ ਮੰਨਿਆ ਕਰੋ, ਫਿਰ ਸਾਨੂੰ ਪਤਾ ਲੱਗੇਗਾ।